ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਵਿਚਾਰ ਲਈ ਵਿਸ਼ਾ ਸ਼ੁਰੂ ਕੀਤਾ ਸੀ ਤੀਸਰਾ ਘੱਲੂਘਾਰਾ। ਇਸ ਵਿਸ਼ੇ 'ਚ ਅੱਜ ਅਸੀਂ ਪਹਿਲਾਂ ਆਜ਼ਾਦੀ ਤੋਂ ਪਹਿਲੇ ਦਾ ਪਿਛੋਕੜ ਵੇਖਾਂਗੇ ਕਿ ਸਿੱਖਾਂ ਦੇ ਨਾਲ ਕੀ ਵਾਅਦੇ ਕੀਤੇ ਗਏ, ਸਿੱਖ ਕੌਮ ਨੇ ਕਿਉਂ ਹਿੰਦੁਸਤਾਨ ਦੇ ਨਾਲ, ਭਾਰਤ ਨਾਲ ਜੁੜਨਾ ਪ੍ਰਵਾਨ ਕੀਤਾ। ਸਭ ਤੋਂ ਪਹਿਲਾਂ ਗੁਰਦੁਆਰਿਆਂ ਦਾ ਮੋਰਚਾ ਲੱਗਾ, ਗੁਰਦੁਆਰਿਆਂ ਦੀ ਆਜ਼ਾਦੀ ਵਾਸਤੇ। ਖਾਲਸਾ ਪੰਥ ਜਿੱਤ ਗਿਆ। 19 ਜਨਵਰੀ 1922 ਨੂੰ ਅੰਗਰੇਜ਼ ਹਾਕਮਾਂ ਨੇ ਗੁਰਦੁਆਰਿਆਂ ਦੀਆਂ ਚਾਬੀਆਂ ਜਿਹੜੀਆਂ ਖਾਲਸਾ ਪੰਥ ਦੇ ਹਵਾਲੇ ਕੀਤੀਆਂ। ਜਦੋਂ ਇਹ ਖਬਰ ਮਹਾਤਮਾ ਗਾਂਧੀ ਨੂੰ ਪਹੁੰਚੀ ਤੇ ਉਹਨੇ ਇੱਕ ਟੈਲੀਗ੍ਰਾਮ ਦਿੱਤੀ ਸਿੱਖ ਆਗੂਆਂ ਨੂੰ, ਜਿਹਦੇ ਵਿੱਚ ਲਿਖਿਆ ਸੀ, ਭਾਰਤ ਦੀ ਆਜ਼ਾਦੀ ਦੀ ਪਹਿਲੀ ਲੜਾਈ ਜਿੱਤੀ ਗਈ ਹੈ, ਮੁਬਾਰਕਾਂ ਹੋਣ। ਸਾਡੀ ਗੁਰਦੁਆਰਿਆਂ ਦੀ ਆਜ਼ਾਦੀ ਨੂੰ ਭਾਰਤ ਦੀ ਆਜ਼ਾਦੀ ਦੀ ਪਹਿਲੀ ਲੜਾਈ ਕਿਹਾ ਗਿਆ। ਜਵਾਹਰ ਲਾਲ ਨਹਿਰੂ ਨੇ ਇੱਕ ਬਿਆਨ ਜਾਰੀ ਕੀਤਾ ਜਿਹਦੇ ਵਿੱਚ ਉਹਨੇ ਕਿਹਾ ਕਿ ਸਿੱਖਾਂ ਨੇ ਭਾਰਤ ਨੂੰ ਆਜ਼ਾਦ ਕਰਾਉਣ ਦੀ ਜਾਂਚ ਸਿਖਾ ਦਿੱਤੀ ਸਾਨੂੰ। ਜਿਵੇਂ ਗੁਰਦੁਆਰਾ ਆਜ਼ਾਦ ਹੋਇਆ, ਹੁਣ ਭਾਰਤ ਵੀ ਬਹੁਤੀ ਦੇਰ ਗੁਲਾਮ ਨਹੀਂ ਰਹਿ ਸਕਦਾ। ਉਸ ਤੋਂ ਬਾਅਦ 1929 ਦੇ ਵਿੱਚ, ਦਸੰਬਰ 1929 ਦੇ ਵਿੱਚ ਲਾਹੌਰ ਦੇ ਵਿੱਚ ਇੱਕ ਕਾਂਗਰਸ ਦਾ ਸੈਸ਼ਨ ਹੋਇਆ, ਜਿਹਦੇ ਵਿੱਚ ਮਤਾ ਪਾਸ ਕੀਤਾ ਗਿਆ ਕਿ ਆਜ਼ਾਦ ਭਾਰਤ ਦਾ ਕੋਈ ਵੀ ਐਸਾ ਸੰਵਿਧਾਨ ਨਹੀਂ ਬਣਾਇਆ ਜਾਏਗਾ ਜਿਹਦੇ ਉੱਤੇ ਸਿੱਖਾਂ ਦੀ ਪ੍ਰਵਾਨਗੀ ਨਾ ਹੋਵੇ। ਸਿੱਖਾਂ ਦੀ ਪ੍ਰਵਾਨਗੀ ਲਏ ਬਗੈਰ ਕੋਈ ਕਾਨੂੰਨ ਨਹੀਂ ਬਣੇਗਾ। ਔਰ ਇਹ ਤੇ ਆਪਾਂ ਸਾਰਾ ਜਾਣਦੇ ਹੀ ਹਾਂ, ਸਾਰੇ ਜਾਣਦੇ ਹੀ ਹਾਂ ਕਿ ਜਦੋਂ ਭਾਰਤ ਆਜ਼ਾਦ ਹੋ ਗਿਆ ਤੇ ਜਿਹੜੀ ਕਨਸਟੀਟਿਊਸ਼ਨ ਬਣਾਉਣ ਦੇ ਵਾਸਤੇ ਜਿਹੜੀ ਕਮੇਟੀ ਬਣੀ, ਉਹਦੇ ਵਿੱਚ ਸਾਡੇ ਦੋ ਮੈਂਬਰ ਸਨ, ਸਰਦਾਰ ਭੁਪਿੰਦਰ ਸਿੰਘ ਤੇ ਸਰਦਾਰ ਹਾਕਮ ਸਿੰਘ। ਉਹਨਾਂ ਦੋਨਾਂ ਨੇ ਕਨਸਟੀਟਿਊਸ਼ਨ 'ਤੇ ਸਾਈਨ ਨਹੀਂ ਕੀਤੇ, ਉਹਨਾਂ ਨੇ ਪ੍ਰਵਾਨਗੀ ਨਹੀਂ ਦਿੱਤੀ ਔਰ ਉਹਦੇ ਬਗੈਰ ਹੀ ਕਨਸਟੀਟਿਊਸ਼ਨ ਨੂੰ ਲਾਗੂ ਕਰ ਦਿੱਤਾ ਗਿਆ। ਇਹ ਅਲੱਗ ਗੱਲ ਹੈ ਕਿ ਬਾਅਦ ਦੇ ਵਿੱਚ ਉਸੇ ਕਨਸਟੀਟਿਊਸ਼ਨ ਮੁਤਾਬਕ ਸਿੱਖ ਆਗੂ ਇਲੈਕਸ਼ਨ ਲੜਨੇ ਸ਼ੁਰੂ ਹੋ ਗਏ। ਜੇ ਪ੍ਰਵਾਨਗੀ ਨਹੀਂ ਸੀ ਤੇ ਉਹਦੇ ਅਨੁਸਾਰ ਇਲੈਕਸ਼ਨ ਲੜਨ ਨੂੰ ਵੀ ਰੁਕਣਾ ਚਾਹੀਦਾ ਸੀ। ਪਰ ਖੈਰ, ਇਹ ਗੱਲ ਵੀ ਇਤਿਹਾਸ ਹੈ ਆਪਣੇ ਆਪ ਦੇ ਵਿੱਚ ਵੀ ਸਿੱਖ ਕੌਮ ਦੇ ਜੋ ਨੁਮਾਇੰਦੇ ਸਨ ਉਸ ਕਮੇਟੀ ਦੇ ਵਿੱਚ, ਉਹਨਾਂ ਨੇ ਸਾਈਨ ਨਹੀਂ ਕੀਤੇ। ਅੱਜ ਵੀ ਸਿੱਖਾਂ ਦੀ ਪ੍ਰਵਾਨਗੀ ਨਹੀਂ ਹੈ ਇਸ ਕਨਸਟੀਟਿਊਸ਼ਨ ਨੂੰ।
1930 ਦੇ ਵਿੱਚ ਜਵਾਹਰ ਲਾਲ ਨਹਿਰੂ ਨੇ ਇੱਕ ਬਿਆਨ ਦਿੱਤਾ ਕਿ ਮੈਨੂੰ ਇਹਦੇ ਵਿੱਚ ਕੁਝ ਵੀ ਗਲਤ ਨਹੀਂ ਲੱਗਦਾ ਕਿ ਭਾਰਤ ਦੇ ਉੱਤਰ ਪੱਛਮ ਵੱਲ ਇੱਕ ਐਸਾ ਖਿੱਤਾ ਨਿਯਤ ਕੀਤਾ ਜਾਏ, ਭਾਵ ਪੰਜਾਬ ਵੱਲ ਇਸ਼ਾਰਾ ਸੀ, ਜਿੱਥੇ ਦੇਸ਼ ਦੀ ਬਹਾਦਰ ਕੌਮ ਸਿੱਖ ਕੌਮ ਵੀ ਜਿਹੜੀ ਹੈ ਆਜ਼ਾਦੀ ਦਾ ਨਿੱਘ ਮਾਣ ਸਕੇ। ਔਰ ਉਹਦੇ ਬਾਅਦ 1946 ਦੇ ਵਿੱਚ ਇੱਕ ਕਲਕੱਤੇ ਦੇ ਵਿੱਚ ਕਾਂਗਰਸ ਦਾ ਸੈਸ਼ਨ ਹੋਇਆ, ਉਹਦੇ ਵਿੱਚ ਇਹ ਮਤਾ ਵੀ ਪਾਸ ਕੀਤਾ ਗਿਆ ਕਿ ਭਾਰਤ ਦੇ ਉੱਤਰ ਪੱਛਮ ਵੱਲ ਇੱਕ ਖਿੱਤਾ ਰਿਜ਼ਰਵ ਕੀਤਾ ਜਾਏਗਾ ਜਿੱਥੇ ਸਿੱਖ ਆਜ਼ਾਦੀ ਦਾ ਨਿੱਘ ਮਾਣ ਸਕਣ। ਸੰਨ 1931 ਦੇ ਵਿੱਚ ਮਹਾਤਮਾ ਗਾਂਧੀ ਨੇ ਇੱਕ ਬਿਆਨ ਦਿੱਤਾ ਸਿੱਖਾਂ ਨੂੰ ਮੁਖਾਤਬ ਹੋ ਕੇ ਕਿ ਤੁਸੀਂ ਮੇਰੇ ਉੱਤੇ ਵਿਸ਼ਵਾਸ ਕਰੋ, ਆਜ਼ਾਦ ਭਾਰਤ ਦੇ ਵਿੱਚ ਕਿਸੇ ਨਾਲ ਧੋਖਾ ਨਹੀਂ ਕੀਤਾ ਜਾਏਗਾ, ਸਿੱਖ ਕੌਮ ਤਾਂ ਖਾਸ ਤਵੱਜੋ ਦੀ ਹੱਕਦਾਰ ਹੈ, ਸਿੱਖ ਕੌਮ ਨਾਲ ਬਿਲਕੁਲ ਕੋਈ ਧੋਖਾ ਨਹੀਂ ਕੀਤਾ ਜਾਏਗਾ। ਔਰ ਫਿਰ ਉਹਨੇ ਨਾਲ ਇਹ ਵੀ ਕਿਹਾ ਕਿ ਜੇ ਸਿੱਖ ਕੌਮ ਨਾਲ ਧੋਖਾ ਹੁੰਦਾ ਹੈ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਸਿੱਖਿਆਵਾਂ ਮੁਤਾਬਕ ਸਿੱਖ ਕੌਮ ਨੂੰ ਕਿਰਪਾਨ ਚੁੱਕ ਲੈਣ ਦਾ ਅਧਿਕਾਰ ਹੋਵੇਗਾ, ਜਾਇਜ਼ ਹੋਏਗਾ ਉਹਨਾਂ ਦਾ ਕਿਰਪਾਨ ਚੁੱਕ ਲੈਣਾ। ਫਿਰ ਅੱਜ ਜਿਸ ਵੇਲੇ ਤੁਹਾਡੇ ਵਾਅਦਿਆਂ ਤੋਂ ਮੁਕਰਨ ਤੋਂ ਬਾਅਦ ਸਿੱਖ ਕੌਮ ਆਪਣੇ ਹੱਕ ਮੰਗਦੀ ਹੈ, ਸੰਘਰਸ਼ ਕਰਦੀ ਹੈ, ਤੇ ਫਿਰ ਇਹ ਤੇ ਜਿਵੇਂ ਮਹਾਤਮਾ ਗਾਂਧੀ ਨੇ ਕਿਹਾ ਸੀ ਉਹਦੇ ਮੁਤਾਬਕ ਹੀ ਹੋ ਰਿਹਾ। ਚਲੋ, ਭਾਰਤ ਆਜ਼ਾਦ ਹੋ ਗਿਆ। ਆਜ਼ਾਦ ਹੋਣ ਤੋਂ ਬਾਅਦ ਮੌਲਾਨਾ ਆਜ਼ਾਦ ਵੱਲੋਂ ਇੱਕ ਆਂਕੜੇ ਇਕੱਠੇ ਕੀਤੇ ਗਏ ਕਿ ਕਿਸ ਕਿਸ ਕੌਮ ਨੇ ਕੀ ਕੀ ਕੁਰਬਾਨੀਆਂ ਕੀਤੀਆਂ ਨੇ ਭਾਰਤ ਦੀ ਆਜ਼ਾਦੀ ਵਾਸਤੇ, ਔਰ ਉਹਦੇ ਵਿੱਚ ਉਹਨਾਂ ਵੱਲੋਂ ਜਿਹੜੇ ਆਂਕੜੇ ਇਕੱਠੇ ਕੀਤੇ ਗਏ ਆ ਤੁਹਾਡੇ ਸਾਹਮਣੇ ਹੈ ਸਾਰੇ। ਇਹਦੇ ਵਿੱਚ ਕੁੱਲ ਫਾਂਸੀ ਦੀ ਸਜ਼ਾ ਜਿਹੜੀ ਹੋਈ 121 ਬੰਦਿਆਂ ਨੂੰ ਹੋਈ, ਜਿਨ੍ਹਾਂ ਵਿੱਚੋਂ 93 ਸਿੱਖ ਸਨ ਤੇ 28 ਗੈਰ ਸਿੱਖ ਸਨ। ਦੇਸ਼ ਦੀ ਕੁੱਲ ਆਬਾਦੀ ਦਾ 2% ਸਿੱਖ ਜਿਹੜੇ ਨੇ ਉਹਨਾਂ ਦੀ ਕੁਰਬਾਨੀ ਦਾ ਇਹ ਹਿਸਾਬ ਸੀ। ਆ ਸਾਰੇ ਆਂਕੜੇ ਆਪ ਜੀ ਪੜ੍ਹ ਸਕਦੇ ਹੋ, ਮੈਂ ਇੱਕ ਇੱਕ ਆਂਕੜੇ ਨੂੰ ਪੜ੍ਹ ਕੇ ਨਾ ਸੁਣਾਵਾਂ, ਤੁਹਾਡੇ ਸਾਹਮਣੇ ਨੇ। ਇਤਨੀਆਂ ਕੁਰਬਾਨੀਆਂ ਜਿਸ ਲਈ ਆਪਾਂ ਟੋਟਲ ਕਰੀਏ ਤੇ ਤਕਰੀਬਨ 80% ਦੇ ਕਰੀਬ ਕੁਰਬਾਨੀਆਂ ਬਣਦੀਆਂ ਨੇ, ਇਹ ਸਿੱਖ ਕੌਮ ਨੇ ਕੀਤੀਆਂ ਤੇ ਸਾਰੇ ਕੀਤੇ ਵਾਅਦੇ ਜਿਹੜੇ ਨੇ ਉਹ ਭੁਲਾ ਦਿੱਤੇ ਗਏ, ਪੂਰਾ ਧੋਖਾ ਕੀਤਾ ਗਿਆ ਸਿੱਖ ਕੌਮ ਦੇ ਨਾਲ।
ਇਹ ਗੱਲਾਂ ਸਮਝਣੀਆਂ ਬਹੁਤ ਜ਼ਰੂਰੀ ਨੇ, ਫਿਰ ਹੀ ਸਾਨੂੰ ਪਤਾ ਲੱਗੇਗਾ ਤੀਸਰਾ ਘੱਲੂਘਾਰਾ ਕੀ ਸੀ, ਕੀ ਹਾਲਾਤ ਬਣੇ, ਕਿਉਂ ਇਹ ਸਭ ਕੁਝ ਹੋਇਆ। ਜੋ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਿਆ ਜਾਂਦਾ, ਉਹ ਸੱਚਾਈ ਜਿਹੜੀ ਹੈ ਉਹ ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਲੱਗੇਗੀ। ਔਰ ਸਾਡੇ ਜਿਹੜੀਆਂ ਨਵੀਆਂ ਜਨਰੇਸ਼ਨਸ ਨੇ, ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ, ਇਹ ਬਹੁਤ ਸਾਰੀਆਂ ਗੱਲਾਂ ਤੇ ਸਾਡੇ ਵੱਡਿਆਂ ਨੂੰ ਵੀ ਨਹੀਂ ਪਤਾ ਜਾਂ ਭੁੱਲ ਭੁਲਾ ਗਏ ਨੇ, ਲੇਕਿਨ ਨੌਜਵਾਨ ਪੀੜ੍ਹੀ ਜਿਹੜੀ ਹੈ ਉਹਨੂੰ ਇਹ ਸਾਰਾ ਪਤਾ ਹੋਣਾ ਚਾਹੀਦਾ ਹੈ। ਸੱਚਾਈਆਂ ਜਿਹੜੀਆਂ ਉਹਨਾਂ ਦੇ ਸਾਹਮਣੇ ਆਣੀਆਂ ਚਾਹੀਦੀਆਂ ਨੇ। ਇਸੇ ਕਰਕੇ ਇਹ ਵਿਚਾਰੀਆਂ ਜਾ ਰਹੀਆਂ ਨੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।